ਠੀਕ ਹੈ।
ਚਲੋ ਤੁਸੀਂ ਇੱਕ ਗੱਲ ਦੱਸੋ, ਤੁਹਾਡੇ ਨਾਲ ਅੱਜ ਦਾ ਟਾਈਮ ਫਿਕਸ ਹੋਇਆ ਕਿ ਨਹੀਂ ਹੋਇਆ? ਬਸ ਆਪਣੀ ਤਾਂ ਗੱਲ ਹੀ ਖਤਮ ਹੋ ਜੂ ਵੀ 11 ਵਜੇ ਭਾਈ ਆਪਾਂ ਬੈਠਾਂਗੇ।
ਮੇਰੀ ਗੱਲ ਸੁਣੋ, ਹੁਣ ਟਾਈਮ ਕਿੰਨਾ ਹੋ ਗਿਆ? ਪਹਿਲੀ ਗੱਲ, ਠੀਕ ਹੈ, 12 ਵੱਜ ਚੁੱਕਿਆ। ਮੇਰਾ ਕਲਾਸ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਸਰ।
ਤੁਹਾਨੂੰ ਕਿੰਨੇ ਫੋਨ ਆਏ? ਫੋਨ ਚੈੱਕ ਕਰੋ।
ਆਪ ਸਭ ਦਾ ਸਵਾਗਤ ਆ। ਅੱਜ ਅਸੀਂ ਲੈ ਕੇ ਆਏ ਹਾਂ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਨੱਕ ਨਾਲ ਸੁੰਘ ਕੇ ਪੜ੍ਹਨ ਦੀ ਹਕੀਕਤ। Rampura Phul ਦੇ ਇੱਕ ਵਿਅਕਤੀ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਇਹ ਦਾਅਵਾ ਕੀਤਾ ਗਿਆ ਵੀ ਉਹ ਬੱਚਿਆਂ ਨੂੰ ਇਸ ਗੱਲ ਦੀ ਟ੍ਰੇਨਿੰਗ ਦਿੰਦਾ, ਟਿਊਸ਼ਨਾਂ ਲਾਉਂਦਾ ਗਾ, ਉਹਨਾਂ ਨੂੰ ਇਸ ਗੱਲ ਦੇ ਕਾਬਲ ਬਣਾਉਂਦਾ ਗਾ ਵੀ ਉਹ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਪੜ੍ਹ ਸਕਦੇ ਹੈ, ਉਹ ਸੁੰਘ ਕੇ ਪੜ੍ਹ ਸਕਦੇ ਹੈ। ਨਾ ਸਿਰਫ ਪੜ੍ਹ ਸਕਦੇ ਹੈਗੇ, ਇਸ ਤਰੀਕੇ ਦੇ ਨਾਲ ਉਹ ਆਪਦੀ ਦਿਮਾਗ ਦੇ ਇਹੋ ਜਿਹੇ ਹਿੱਸੇ ਨੂੰ ਐਕਟੀਵੇਟ ਕਰ ਲੈਣਗੇ ਜਿਹਦੇ ਨਾਲ ਸਾਹਮਣੇ ਵਾਲੇ ਬੰਦੇ ਦੇ ਦਿਮਾਗ ਦੇ ਵਿੱਚ ਚੱਲ ਰਹੀ ਗੱਲਬਾਤ, ਚੱਲ ਰਹੀ ਗੱਲ ਉਹ ਬੱਚਾ ਭਾਂਪ ਸਕਦਾ ਹੈਗਾ, ਉਹ ਦੇਖ ਸਕਦਾ ਵੀ ਸਾਹਮਣੇ ਵਾਲਾ ਕੀ ਸੋਚ ਰਿਹਾ ਹੈਗਾ। ਇੰਨਾ ਜਾਣੀ ਪਾਵਰਫੁੱਲ ਦਿਮਾਗ ਉਹ ਬਣਾਉਣ ਦਾ ਦਾਅਵਾ ਕਰ ਰਿਹਾ ਹੈਗਾ। ਅੱਖਾਂ ਦੀ ਵਰਤੋਂ ਕੀਤੇ ਬਿਨਾਂ ਸੁੰਘ ਕੇ ਪੜ੍ਹ ਸਕਣ ਦੀ ਕੋਚਿੰਗ ਦੇਣ ਵਾਲੇ ਵਿਅਕਤੀ ਦਾ ਨਾਮ Navdeep Bansal ਹੈ। Navdeep Bansal ਆਪਣਾ ਕੋਚਿੰਗ ਇੰਸਟੀਚਿਊਟ ਦਾ ਨਾਮ SVSC coaching institute ਹੈ, ਜਿਹੜਾ Rampura Phul ਦੇ ਬੱਸ ਸਟੈਂਡ ਅਤੇ ਭਾਰਤੀ ਮਾਡਲ ਸਕੂਲ ਦੇ ਵਿਚਾਲੇ, ਜਾਣੀ ਇਹਨਾਂ ਦੋਨਾਂ ਦੇ ਨੇੜੇ ਹੈ। ਇਹਦਾ ਜ਼ਿਕਰ Navdeep Bansal ਦੁਆਰਾ ਜਿਹੜੀ ਸੋਸ਼ਲ ਮੀਡੀਆ 'ਤੇ ਪਾਈ ਗਈ ਵੀਡੀਓ ਹੈ, ਉਹਦੇ ਵਿੱਚ ਵੀ ਆਪਦੇ ਸੈਂਟਰ ਦਾ ਜਾਣੀ ਉਹ ਹਵਾਲਾ, ਆਪਦਾ ਉਹ ਦੁਕਾਨ ਦਿਖਾਉਂਦਾ ਵੀ ਮੇਰੀ ਆਹ ਕੋਚਿੰਗ ਸੈਂਟਰ ਹੈ। ਅਤੇ ਪਰ ਸਾਡੀ ਜਾਂਚ ਦੇ ਵਿੱਚ, ਸਾਡੀ ਗੱਲਬਾਤ ਦੇ ਵਿੱਚ ਉਹ ਬੰਦਾ ਸ਼ਰੇਆਮ ਭੱਜ ਗਿਆ, ਇਨਕਾਰੀ ਹੋ ਗਿਆ ਜਾਂਚ ਕਰਾਉਣ ਦੇ ਉੱਤੋਂ। ਅਸੀਂ ਬਕਾਇਦਾ ਜਾ ਕੇ, ਉਹਨੇ ਸੋਸ਼ਲ ਮੀਡੀਆ 'ਤੇ ਪਾਇਆ ਸੀ ਵੀ ਕੋਈ ਵੀ ਆ ਕੇ ਜਾਂਚ ਕਰ ਸਕਦਾ ਹੈਗਾ। ਅਸੀਂ ਬਕਾਇਦਾ ਫੋਨ ਕਰਕੇ ਟਾਈਮ ਲੈ ਕੇ 30 ਮਾਰਚ ਨੂੰ ਉਹਦੇ ਕੋਲ ਗਏ, ਚਾਰ ਪੰਜ ਜਾਣੇ ਅਸੀਂ, ਪੰਜ ਜਾਣੇ ਗਏ, ਉਹਦੇ ਨਾਲ ਗੱਲਬਾਤ ਕੀਤੀ। ਤਾਂ ਉਹਦਾ ਗੱਲਬਾਤ ਦਾ ਰਵੱਈਆ ਸੀ ਵੀ ਮੈਂ ਤਾਂ ਕਿਸੇ ਸਾਇੰਸ ਅਧਿਆਪਕ ਨੂੰ ਹੀ ਆਪਦਾ, ਪਹਿਲਾਂ ਐਂ ਸੀ ਕੋਈ ਵੀ ਆ ਸਕਦਾ ਹੈਗਾ, ਫਿਰ ਐਂ ਸੀ ਕੋਈ ਜਿਹੜਾ ਸਾਇੰਸ ਦਾ ਉੱਚ ਵਿਦਵਾਨ ਆ ਕੋਈ, ਮੈਂ ਤਾਂ ਉਸੇ ਨਾਲ ਹੀ ਗੱਲ ਕਰਨੀ ਹੈਗੀ। ਇਸ ਤਰ੍ਹਾਂ ਦੀ ਸ਼ਰਤ ਰੱਖੀ। ਫਿਰ ਅਸੀਂ ਦੱਸਿਆ ਵੀ ਅਸੀਂ ਸਾਇੰਸ ਵੀ ਜਾਣਦੇ ਹੈਗੇ ਹੈਗੇ। ਤਾਂ ਫਿਰ ਉਹਨੇ ਉੱਚੀ ਆਵਾਜ਼ ਦੇ ਵਿੱਚ ਲਗਾਤਾਰ ਗੱਲ ਕਰਨੀ ਸ਼ੁਰੂ ਕੀਤੀ ਅਤੇ ਹੌਲੀ ਹੌਲੀ ਉਹਨੇ ਆਪਦੀ ਭਾਸ਼ਾ ਨੂੰ ਜ਼ਿਆਦਾ ਰੂਡ ਕਰਨਾ ਸ਼ੁਰੂ ਕਰਤਾ। ਤੁਹਾਡੇ ਲੱਛਣਾਂ ਦਾ ਮੈਨੂੰ ਪਤਾ ਹੈਗਾ, ਇਹੋ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਅਸੀਂ ਕਿਹਾ ਵੀ ਜੇ ਬੱਚਾ ਪੜ੍ਹ ਸਕਦਾ ਹੈਗਾ, ਕੀ ਉਹ ਹਨੇਰੇ ਵਿੱਚ ਪੜ੍ਹ ਸਕਦਾ ਹੈਗਾ ਗਾ? ਤਾਂ ਉਹਨੇ ਕਿਹਾ ਨਹੀਂ, ਹਨੇਰੇ ਵਿੱਚ ਨਹੀਂ ਪੜ੍ਹ ਸਕਦਾ। ਅਸੀਂ ਕਿਹਾ ਸੁੰਘ ਕੇ ਪੜ੍ਹਨ ਵਿੱਚ ਹਨੇਰੇ ਦਾ ਅਤੇ ਰੋਸ਼ਨੀ ਦਾ ਕੀ ਰੋਲ ਹੈ? ਕਹਿੰਦਾ ਨਹੀਂ ਪੜ੍ਹ ਸਕਦਾ, ਤੁਸੀਂ ਤਾਂ ਐਵੇਂ ਦੀਆਂ ਗੱਲਾਂ ਕਰਦੇ ਹੋ, ਮੈਨੂੰ ਪਤਾ ਤੁਹਾਡੇ ਬਾਰੇ, ਇਹੋ ਜਿਹਾ ਕੁਛ ਬੋਲਣਾ ਸ਼ੁਰੂ ਕਰਤਾ। ਤਾਂ ਚਲੋ ਅਸੀਂ ਫਿਰ ਵੀ ਕਿਹਾ ਚਲੋ ਕਿਵੇਂ ਆਪਾਂ ਟੈਸਟ ਕਿਵੇਂ ਕਰ ਸਕਦੇ ਹਾਂ, ਕਿਵੇਂ ਜਾਂਚ ਕਰ ਸਕਦੇ ਹੈਗੇ ਹਾਂ। ਉਹਨੇ ਕਿਹਾ ਮੈਂ ਆਪਦਾ ਪਹਿਲਾਂ ਲੋਜਿਕ ਦੱਸੂੰਗਾ। ਉਹਨੇ ਖਾਸਾ ਟਾਈਮ ਆਪਦਾ ਲੋਜਿਕ ਐਕਸਪਲੇਨ ਕਰਨ ਦੇ ਉੱਤੇ ਲਾਇਆ। ਉਹਨੇ ਸ਼ਰਤ ਰੱਖਤੀ ਪਹਿਲਾਂ ਮੇਰੀ ਗੱਲ ਸੁਣੋ ਫਿਰ ਅਸੀਂ ਕਰਾਂਗੇ। ਪਰ ਲੋਜਿਕ ਦੇ ਵਿੱਚ ਕੋਈ ਦਮ ਨਹੀਂ ਸੀਗਾ। ਅਸਲੀ ਦੇ ਵਿੱਚ ਜਿਹੜਾ ਟੈਸਟ ਹੈਗਾ ਉਹ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਜਿਹੜਾ ਹਕੀਕੀ ਟੈਸਟ ਹੈ ਉਹੀ ਟੈਸਟ ਹੋਊਗਾ। ਲੋਜਿਕ ਨਾਲ ਕੁਛ ਵੀ ਸਿੱਧ ਨਹੀਂ ਕੀਤਾ ਜਾ ਸਕਦਾ, ਨਾ ਹੀ ਉਹ ਸਿੱਧ ਕਰ ਸਕਿਆ ਕੁਛ।
ਫਿਰ ਉਸਨੇ ਐਂ ਕਹਿਣਾ ਸ਼ੁਰੂ ਕਰਤਾ, ਮੈਨੂੰ ਤੁਹਾਡੇ ਲੱਛਣਾਂ ਦਾ ਪਤਾ ਹੈ, ਮੁੜ ਕੇ ਤੁਸੀਂ ਮੀਂਗਣਾ ਘੋਲਦੇ ਫਿਰੋਗੇ। ਜਾਣੀ ਉਹਨੇ ਇਸ ਤਰ੍ਹਾਂ ਦੇ ਉਕਸਾਉਣ ਵਾਲੇ ਸ਼ਬਦ ਜਾਣੀ ਬੋਲਣੇ ਸ਼ੁਰੂ ਕਰਤੇ। ਦੂਜੇ ਪਾਸੇ ਜਾਂਚ ਵਾਲੇ ਪਾਸੇ ਗੱਲ ਕੋਈ ਨਹੀਂ ਅਤੇ ਮੇਰਾ ਲੋਜਿਕ ਸੁਣੋ, ਲੋਜਿਕ ਸੁਣੋ, ਲੋਜਿਕ ਸੁਣੋ ਦੇ ਵਿੱਚ ਆਵਾਜ਼ ਉੱਚੀ ਅਤੇ ਉਕਸਾਊ ਸ਼ਬਦ, ਇਸ ਤਰ੍ਹਾਂ ਦਾ ਜਾਣੀ ਵਰਤਾਰਾ ਹੋ ਗਿਆ। ਤਾਂ ਸਾਡਾ ਜਾਣੀ ਬਣ ਗਿਆ ਵੀ ਹੁਣ ਗੱਲ ਕੋਈ ਜਾਂਚ ਐਕਸੈਪਟ ਕਰਨ ਵਾਲਾ ਲੱਗਦਾ ਨਹੀਂ ਹੈ। ਤਾਂ ਅਸੀਂ ਉਸ ਗੱਲ ਨੂੰ ਉੱਥੇ ਹੀ ਬੰਦ ਕਰਕੇ ਅਗਲੇ ਦੌਰ ਦੀ ਗੱਲਬਾਤ ਬਾਰੇ ਉਹਨੂੰ ਪੁੱਛਿਆ ਵੀ ਆਪਾਂ ਅਗਲੇ ਦੌਰ ਦੀ ਗੱਲਬਾਤ ਕਦੋਂ ਰੱਖ ਸਕਦੇ ਹੈਗੇ ਹਾਂ। ਉਹ ਕਹਿੰਦਾ ਜਦੋਂ ਮਰਜ਼ੀ ਆਓ। ਤਾਂ ਅਸੀਂ ਆਪਸੀ ਸਹਿਮਤੀ ਨਾਲ 2 ਅਪ੍ਰੈਲ ਨੂੰ 11 ਵਜੇ ਟਾਈਮ ਰੱਖ ਲਿਆ। ਅਸੀਂ ਕਿਹਾ ਵੀ ਹੁਣ ਅਗਲੀ ਦੌਰ ਦੀ ਗੱਲਬਾਤ ਆਪਾਂ ਔਨ ਰਿਕਾਰਡ ਕਰਾਂਗੇ। ਕਹਿੰਦਾ ਗੱਲ ਹੀ ਕੋਈ ਨਹੀਂ, ਆਪਾਂ ਔਨ ਰਿਕਾਰਡ ਹੀ ਗੱਲਬਾਤ ਕਰਾਂਗੇ। ਔਨ ਰਿਕਾਰਡ ਗੱਲ ਕਰਨਾ, ਜਾਣੀ ਰਿਕਾਰਡਿੰਗ ਨਾਲ ਗੱਲ ਕਰਨਾ ਇਸ ਕਰਕੇ ਵੀ ਜ਼ਰੂਰੀ ਸੀ ਵੀ ਇਹ ਸਾਨੂੰ ਬਹੁਤ ਕਲੀਅਰ ਹੋ ਗਿਆ ਸੀ ਵੀ ਚੈਲੰਜ ਐਕਸੈਪਟ ਨਹੀਂ ਕਰ ਰਿਹਾ ਹੈਗਾ। ਤਾਂ ਫਿਰ ਜੇ ਉਹਨੇ ਚੈਲੰਜ ਵੀ ਐਕਸੈਪਟ ਨਹੀਂ ਕਰਨਾ ਸੀਗਾ ਤਾਂ ਫਿਰ ਰਿਕਾਰਡਿੰਗ ਤੋਂ ਬਿਨਾਂ ਊਂ ਵੀ ਕੋਈ ਹੱਲ ਨਹੀਂ ਸੀ, ਮਤਲਬ ਕੋਈ ਲੜਾਈ ਝਗੜੇ ਤੋਂ ਬਚਣ ਲਈ ਵੀ ਅਤੇ ਊਂ ਵੀ ਜੇ ਉਹਨੇ ਐਕਸੈਪਟ ਨਹੀਂ ਸੀ ਕਰਨਾ ਜਦੋਂ ਚੈਲੰਜ, ਫਿਰ ਇੱਕ ਰਿਕਾਰਡਿੰਗ ਇੱਕੋ ਇੱਕ ਹੱਲ ਸੀਗਾ। ਇਸ ਕਰਕੇ ਅਸੀਂ ਇਹ ਰਿਕਾਰਡਿੰਗ ਦਾ ਫੈਸਲਾ ਲਿਆ ਸੀ। ਤਾਂ ਅਸੀਂ ਇਹ ਵੀ ਫੈਸਲਾ ਕੀਤਾ ਵੀ ਜਿਸ ਹਿਸਾਬ ਨਾਲ ਇੱਥੇ ਮਾਹੌਲ ਕੁਛ ਟੈਂਸ ਬਣਦਾ ਹੈਗਾ ਵੀ ਸਟੇਟ ਕਮੇਟੀ ਨੂੰ ਇਹਦਾ ਫੈਸਲਾ ਜਾਣੀ ਇਸ ਬਾਰੇ ਦੱਸਿਆ ਜਾਵੇ ਵੀ ਇਹ ਇਸ ਤਰ੍ਹਾਂ ਦੇ ਹਾਲਾਤ ਹੈਗੇ ਆ। ਤਾਂ ਸਟੇਟ ਕਮੇਟੀ ਤੋਂ ਸਹਿਯੋਗ ਮੰਗਿਆ ਤਾਂ ਸਟੇਟ ਕਮੇਟੀ ਨੇ ਸਾਨੂੰ ਕਿਹਾ ਵੀ ਅਸੀਂ ਖੁਦ ਆਵਾਂਗੇ। ਤਾਂ ਅਗਲੇ ਦੌਰ ਦੀ ਗੱਲਬਾਤ ਦੇ ਵਿੱਚ ਸਟੇਟ ਕਮੇਟੀ ਸਾਡੇ ਨਾਲ ਗਈ। ਸਟੇਟ ਟੀਮ ਵਿੱਚ ਸਾਡੇ ਸੂਬਾ ਪ੍ਰਧਾਨ Rajendee Bhador ਅਤੇ ਰਾਜਪਾਲ ਜੀ ਅਤੇ Makkhan Singh potana ਅਤੇ ਵਿਸ਼ੇਸ਼ ਤੌਰ 'ਤੇ ਮੈਡਮ Dr. Vivek jot Brar Patiala, ਉਹ ਇਸ ਟੀਮ ਵਿੱਚ ਸ਼ਾਮਲ ਸੀ ਜੋ ਉਹਨਾਂ ਨੂੰ ਮਿਲਣ ਗਏ। ਤਾਂ ਸਭ ਤੋਂ ਪਹਿਲਾਂ ਉਹਨੇ ਇਸ ਗੱਲ ਤੋਂ ਇਨਕਾਰ ਕਰਤਾ ਵੀ ਤੁਹਾਨੂੰ ਬੁਲਾਇਆ ਕਿਹਨੇ ਹੈ। ਤਾਂ ਅਸੀਂ ਉਹਦੇ ਨਾਲ ਗੱਲ ਕੀਤੀ ਵੀ ਹੁਣ ਤੈਨੂੰ ਕਿਹਾ ਗਿਆ। ਉਹਨੇ ਕਿਹਾ ਔਨ ਰਿਕਾਰਡ ਮੈਂ ਗੱਲਬਾਤ ਨਹੀਂ ਕਰਨੀ। ਸਾਨੂੰ ਪਤਾ ਸੀ ਵੀ ਜੇ ਔਨ ਰਿਕਾਰਡ ਗੱਲ ਨਹੀਂ ਕਰਾਂਗੇ ਤਾਂ ਇਸ ਨੇ ਇਸ ਨੂੰ ਕੁਛ ਹੋਰ ਲੜਾਈ ਦਾ ਰੂਪ ਦੇ ਕੇ ਆਪਦੀ ਜਾਂਚ ਤੋਂ ਤਿਲਕ ਜਾਣਾ ਹੈਗਾ ਗਾ। ਤਾਂ ਲੜਾਈ ਤੋਂ ਬਚਣ ਲਈ ਔਨ ਰਿਕਾਰਡ ਗੱਲ ਕਰਨੀ ਜ਼ਰੂਰੀ ਸੀ। ਤਾਂ ਜਦੋਂ ਉਹ ਗੱਲਬਾਤ ਕੀਤੀ ਤਾਂ ਉਹ ਕਿਸੇ ਵੀ ਤਰ੍ਹਾਂ ਦੀ ਜਾਂਚ, ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹ ਉਹਦਾ ਦਾਅਵਾ ਸੀ ਸੋਸ਼ਲ ਮੀਡੀਆ ਦੇ ਉੱਤੇ ਵੀ ਕੋਈ ਵੀ ਚੈੱਕ ਕਰ ਸਕਦਾ ਹੈਗਾ, ਉਹ ਤੋਂ ਸ਼ਰੇਆਮ ਭੱਜਿਆ ਅਤੇ ਈਵਨ ਨਾ ਹੀ ਭੱਜਿਆ, ਉਹਨੇ ਹੋਰ ਢੰਗਾਂ ਨਾਲ ਮਾਨਹਾਨੀ ਦਾ, ਡੈਫਰਮੇਸ਼ਨ ਦਾ ਜਾਣੀ ਕੇਸ ਲਾ ਕੇ ਵੀ ਤੁਹਾਨੂੰ ਮੈਂ ਇਸ ਤਰ੍ਹਾਂ ਮਤਲਬ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਤਾਂ ਜੋ ਗੱਲ ਪਾਸੇ 'ਤੇ ਤਿਲਕ ਜਾਵੇ। ਪਰ ਉਹ ਇਸ ਗੱਲ 'ਤੇ ਨਹੀਂ ਆਇਆ ਵੀ ਆਪਾਂ ਜਾਂਚ ਕਰ ਲੈਂਦੇ ਹੈਗੇ ਹੈਗੇ। ਜੇ ਉਹਦੇ ਕੋਲ ਕੁਛ ਸੀਗਾ, ਓਪਨ ਚੈਲੰਜ ਸੀਗਾ, ਤਾਂ ਉਹਨੂੰ ਜਾਂਚ ਐਕਸੈਪਟ ਕਰਨੀ ਚਾਹੀਦੀ ਸੀਗੀ। ਤਾਂ ਉਸ ਗੱਲਬਾਤ ਦਾ ਅਸੀਂ ਵੇਰਵਾ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਦੇਵਾਂਗੇ। ਜੋ ਉਹਦੇ ਨਾਲ ਗੱਲਬਾਤ ਹੋਈ ਉਹ ਰਿਕਾਰਡ ਹੋਈ ਹੈ, ਸਾਡੇ ਕੋਲ ਰਿਕਾਰਡਿੰਗ ਹੈਗੀ ਹੈ, ਅਗਲੇ ਪਾਰਟ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਹੈਗੇ। ਤਾਂ ਤੁਸੀਂ ਦੇਖ ਸਕਦੇ ਹੋਗੇ ਵੀ ਕਿਵੇਂ ਉਹ ਤਰਕਸ਼ੀਲਾਂ ਦੇ ਅੱਗੇ ਬਿਲਕੁਲ ਹੀ ਭੱਜ ਗਿਆ।
ਇੱਥੇ ਮੈਂ ਇਹ ਵੀ ਸਪਸ਼ਟ ਕਰ ਦਿਆਂ ਵੀ ਉਹ ਸਾਡੇ ਦੁਆਰਾ ਕੀਤੀ ਜਾ ਰਹੀ ਰਿਕਾਰਡਿੰਗ ਨੂੰ ਵਿਰੋਧ ਕਰਦਾ ਰਿਹਾ, ਪਰ ਆਪ ਲਗਾਤਾਰ ਰਿਕਾਰਡਿੰਗ ਕਰਦਾ ਰਿਹਾ ਅਤੇ ਪੂਰੇ ਹੱਕ ਨਾਲ ਕਹਿੰਦਾ ਰਿਹਾ ਵੀ ਇਹ ਮੈਂ ਤਾਂ ਰਿਕਾਰਡਿੰਗ ਮੇਰਾ ਤਾਂ ਹੱਕ ਹੈ। ਚਲੋ, ਅਸੀਂ ਇਕੱਲੇ Rampura Phul ਦੇ ਇਸ ਵਿਅਕਤੀ ਨੂੰ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਇਹ ਚੈਲੰਜ ਕਰਦੇ ਹੈਗੇ ਆ ਵੀ ਜੋ ਵੀ ਕੋਈ ਇਸ ਤਰ੍ਹਾਂ ਦਾ ਦਾਅਵਾ ਕਰਦਾ ਹੈ, ਅਸੀਂ ਉਹਨੂੰ 5 ਲੱਖ ਰੁਪਈਆ ਦੇਣ ਨੂੰ ਤਿਆਰ ਹਾਂ। ਸੁਸਾਇਟੀ ਦੁਆਰਾ ਅੱਖਾਂ ਬੰਦ ਕਰਨ ਉਪਰੰਤ ਸੁੰਘ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਪੜ੍ਹ ਸਕਦਾ ਹੋਵੇ ਤਾਂ ਅਸੀਂ ਪੂਰੀ ਤਰ੍ਹਾਂ ਉਹਨੂੰ 5 ਲੱਖ ਰੁਪਈਆ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ। ਪਰ ਹੁਣ ਤੱਕ ਹਿਸਟਰੀ ਦੇ ਵਿੱਚ ਇਸ ਤਰ੍ਹਾਂ ਹੋਇਆ ਨਹੀਂ ਹੈ। ਇਸੇ ਤਰ੍ਹਾਂ ਦੇ ਅੱਖਾਂ 'ਤੇ ਪੱਟੀ ਬੰਨ੍ਹਣ ਵਾਲੇ ਕਿੰਨੇ ਚੈਲੰਜ ਸਾਡੇ ਕੋਲ ਆ ਚੁੱਕੇ ਹੈ ਅਤੇ ਕਿੰਨੇ ਚੈਲੰਜਾਂ ਦੇ ਵਿੱਚ ਉਹ ਅਸਫਲ ਰਹਿ ਚੁੱਕੇ ਹੈਗੇ ਆ, ਆਪਦੀ ਜ਼ਮਾਨਤ ਵੀ ਜ਼ਬਤ ਕਰਾ ਚੁੱਕੇ ਹੈਗੇ। ਇੱਥੇ ਵੀ ਮਤਲਬ ਇਹ ਚੈਲੰਜ ਐਕਸੈਪਟ ਨਹੀਂ ਕਰ ਰਿਹਾ। ਜੇ ਚੈਲੰਜ ਐਕਸੈਪਟ ਕਰ ਲਏ ਤਾਂ ਇਹਨੂੰ ਵੀ ਪਤਾ ਵੀ ਮੈਂ ਹਾਰਨਾ ਹੈਗਾ। ਤਾਂ ਸਰੋਤਿਆਂ ਨੂੰ ਅਪੀਲ ਹੈ ਵੀ ਇਸ ਤਰ੍ਹਾਂ ਦੇ ਝਾਂਸਿਆਂ ਦੇ ਵਿੱਚ ਨਾ ਆਉਣ, ਆਪਦੇ ਜਿਹੜੀ ਤਰਕ ਹੈਗੇ ਆ ਵਿਵੇਕ ਨਾਲ ਗੱਲ ਕਰਨ, ਸੋਚਣ ਵੀ ਅੱਖਾਂ ਬੰਦ ਕਰਕੇ ਕਿਵੇਂ ਪੜ੍ਹਿਆ ਜਾ ਸਕਦਾ ਹੈਗਾ, ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਇੰਸਟੀਟਿਊਸ਼ਨ ਹੈ ਨਾ,
Okay.
It doesn't mean that ਤੁਸੀਂ
this is mine,
ਓਕੇ, ਕੋਈ ਨਹੀਂ, ਫਿਰ ਆਪਾਂ Okay.
ਐਡਿਟ ਕਰੋਗੇ।
this is mine, okay? ਤਾਂ ਤੁਸੀਂ ਐਦਾਂ ਵੀਡੀਓ ਰਿਕਾਰਡਿੰਗ ਨਹੀਂ ਕਰ ਸਕਦੇ ਮੇਰੀ ਇੰਸਟੀਟਿਊਸ਼ਨ ਦੇ ਵਿੱਚ।
ਤੁਹਾਡਾ ਵੀਡੀਓ ਕੈਮਰਾ ਔਨ ਹੈ ਜੀ।
ਠੀਕ? ਹਾਂ, ਮੇਰਾ ਆਨ ਹੈ, ਬਿਲਕੁਲ ਆਨ ਹੈ, ਮੈਂ ਕਦੋਂ ਕਹਿ ਰਿਹਾ ਨਹੀਂ ਆਨ?
ਇਸ ਦਾ ਕੀ ਮਤਲਬ?
ਇਹਦਾ ਮਤਲਬ ਹੈ ਕੀ ਪਤਾ ਤੁਸੀਂ ਕੌਣ ਹੋ, ਠੀਕ ਹੈ ਨਾ?
ਹਾਂ, ਬੋਲੋ, ਇੱਕ ਮਿੰਟ, ਪਹਿਲਾਂ ਤੁਹਾਨੂੰ ਦੱਸ ਦਿਓ।
ਮੈਂ ਆਪਣੀ ਮੇਰੇ ਸੈਂਟਰ ਦੇ ਉੱਤੇ ਮੈਂ ਆਪਣੀ ਸਿਕਿਉਰਿਟੀ ਵਜੋਂ ਕੁਝ ਵੀ ਕਰ ਸਕਦਾ, ਮੈਂ ਆਪਣੇ ਕੈਮਰਾਜ਼ ਲਗਾ ਸਕਦਾ।
ਠੀਕ ਹੈ, ਓਕੇ। ਪਹਿਲਾਂ ਪਛਾਣ ਸੁਣ ਲਓ ਕੌਣ ਹੈ ਅਸੀਂ।
ਮੈਨੂੰ ਲੋੜ ਨਹੀਂ ਸਰ ਤੁਹਾਡੀ ਪਛਾਣ ਤੋਂ।
ਨਹੀਂ, ਮੈਂ ਕਹੀ ਜਾਂਦੇ ਹੋ ਤੁਸੀਂ ਕੌਣ ਹੋ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਮੇਰੀ, ਜੇ ਤਾਂ ਤੁਸੀਂ ਕਰਨੀ ਹੈ ਜੈਨੂਇਨ ਗੱਲ, ਠੀਕ ਹੈ, ਮੇਰੀ ਗੱਲ ਸੁਣੋ ਇੱਕ ਮਿੰਟ, ਰਿਸਪੈਕਟਡ ਹੋ, ਮੇਰੀ ਗੱਲ ਸੁਣੋ, ਰਿਸਪੈਕਟਡ ਹੋ ਏਜ ਦੇ ਹਿਸਾਬ ਨਾਲ ਤੁਸੀਂ, ਠੀਕ ਹੈ?
ਅਸੀਂ ਤਾਂ ਜੈਨੂਅਨ ਨਹੀਂ ਕਰ ਰਹੇ ਹਾਂ,
ਅਗਰ ਤੁਸੀਂ ਕਹੋਗੇ ਧੱਕਾ ਕਰੋਗੇ, ਫਿਰ ਬੰਦ ਕਰੋ, ਫਿਰ ਕੈਮਰਾ ਨਹੀਂ ਜੀ ਮੈਂ ਇੱਥੇ ਅਲਾਉ ਕਰ ਸਕਦਾ, ਸੌਰੀ।
ਕੋਈ ਧੱਕਾ ਨਹੀਂ, ਸਾਡਾ ਤਾਂ ਲੌਜਿਕ।
ਨਹੀਂ, ਤੁਸੀਂ ਉਸ ਦਿਨ ਕਿਹਾ ਸੀ ਆਪਾਂ ਔਨ ਰਿਕਾਰਡਿੰਗ ਗੱਲ ਕਰਾਂਗੇ।
ਮੈਂ ਗੱਲ ਕਰ ਰਿਹਾ ਜੀ, ਔਨ ਰਿਕਾਰਡ ਕਰੂੰਗਾ, ਬਟ ਮੇਰੀ ਜਿਹੜਾ ਕੋਚਿੰਗ ਇੰਸਟੀਚਿਊਟ ਹੈ ਇਹ ਪਰਸਨਲ ਹੈ ਤੇ ਮੈਂ ਇੱਥੇ ਜਿਹੜੀ ਰਿਕਾਰਡਿੰਗ ਹੈ ਉਹ ਅਲਾਉ ਨਹੀਂ ਕਰ ਸਕਦਾ।
ਨਹੀਂ, ਪਰਸੋਂ ਤੁਸੀਂ
ਚਲੋ ਆਪਾਂ ਇੱਕ ਗੱਲ ਕਰੋ, ਆਪਾਂ ਕਾਮਨ ਪੈਲਸ ਤੇ ਕਿੱਥੇ ਗੱਲ ਕਰ ਸਕਦੇ ਹਾਂ?
ਇਨਸਿਸਟ ਕਰਦੇ ਸੀ ਨਾ।
ਬੋਲੋ।
ਮੈਂ ਤਾਂ ਇੱਥੇ ਹੀ ਕਰੂੰਗਾ ਜੀ ਗੱਲ, ਠੀਕ ਹੈ?
ਕਾਮਨ ਪੈਲਸ ਤੇ ਨਹੀਂ ਕਰ ਸਕਦੇ?
ਨਹੀਂ, ਕਾਮਨ ਪਹਿਲੇ ਮੇਰੇ ਕੋਲ ਇੰਨਾ ਟਾਈਮ ਕਿੱਥੇ ਆ? ਮੈਂ ਤੁਹਾਡੇ ਮਤਲਬ ਹੁਣ ਚਲੋ ਤੁਹਾਡਾ ਮੈਨੂੰ ਨਹੀਂ ਪਤਾ ਵੀ ਕਿੰਨੇ ਕੁ ਬਿਜ਼ੀ ਹੋ ਜਾਂ ਕਿੰਨੇ ਕੁ ਫ੍ਰੀ ਹੋ।
ਸਾਰੇ ਵਿਹਲੇ ਹਾਂ ਅਸੀਂ।
ਨਹੀਂ, ਕੁਛ ਵੀ ਹੈ, ਚਲੋ ਕੁਛ ਵੀ ਹੈ, ਕੁਛ ਵੀ ਹੈ ਸਰ, ਮੈਂ ਕਹਿੰਦਾ, ਮੈਂ ਤਾਂ ਕਿਹਾ ਨਹੀਂ ਕੁਛ, ਤੁਸੀਂ ਚਲੋ ਤੁਸੀਂ ਆਪ ਹੀ ਕਿਹਾ, ਠੀਕ ਹੈ।
ਉਹ ਤੁਸੀਂ ਕਹਿ ਹੀ ਰਹੇ ਹੋ ਨਾ।
ਮੈਡਮ ਬੰਦ ਕਰ ਲਓ ਕੈਮਰਾ, ਠੀਕ ਹੈ।
ਆਪਾਂ ਤਾਂ ਇਹ ਦੇਖੋ ਕਿ ਆਪਾਂ ਇਸ ਵਿਸ਼ੇ ਤੇ ਗੱਲ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਕਾਮਨ ਪੈਲਸ ਆਪਾਂ ਜਿਹੜੀ ਮਰਜ਼ੀ ਫਿਕਸ ਕਰ ਲਓ।
ਮੈਂ ਸਾਇੰਟੀਫਿਕ ਲੈਂਗੁਏਜ ਦੇ ਵਿੱਚ ਗੱਲ ਕਰ ਸਕਦਾ, ਬਟ ਮੇਰੇ ਕੋਚਿੰਗ ਇੰਸਟੀਚਿਊਟ ਦੀ ਤੁਸੀਂ ਵੀਡੀਓ ਬਣਾਓਗੇ ਜਾਂ ਕੋਈ ਸੈਂਟਰ ਦੀ ਕੋਈ ਵੀਡੀਓਗ੍ਰਾਫੀ ਕਰੋਗੇ ਤਾਂ ਮੈਂ ਅਲਾਉ ਨਹੀਂ ਕਰੂੰ।
ਨਹੀਂ, ਤੁਸੀਂ ਕੇਸ ਕਰ ਸਕਦੇ ਹੋ ਬੜੇ ਆਰਾਮ ਨਾਲ ਕਰੋ।
ਨਹੀਂ, ਕੇਸ ਕੂਸ ਨਹੀਂ ਜੀ, ਬੰਦ ਕਰੋ ਇਹਨੂੰ ਬਸ ਬਸ।
ਉਹ ਤਾਂ ਗੱਲ ਹੀ ਨਹੀਂ ਕਰਦੇ,
ਬਸ ਬਸ
ਨਹੀਂ, ਮਤਲਬ
ਫਿਰ ਕੀ ਅਰਥ ਹੈ?
ਕਰੋ।
ਤੁਸੀਂ ਕਹਿੰਦੇ ਹੋ ਵੀ ਤੁਹਾਡੀ ਇਹ ਸਾਇੰਟੀਫਿਕ ਨਹੀਂ।
ਮੈਂ ਕਿਹਾ ਮੈਂ ਗੱਲ ਕਰਨ ਬੈਠਾ ਨਾ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਤੁਸੀਂ ਠੀਕ ਹੈ।
ਜਿਹੜੇ ਤੁਹਾਡੇ ਜੋ ਵੀ ਤੁਹਾਡੇ ਵੱਲੋਂ ਸੀਗੀ ਟੀਮ, ਉਹ ਪਹਿਲਾਂ ਆਈ ਨਾ ਮੇਰੇ ਕੋਲੇ?
ਹਾਂਜੀ ਹਾਂਜੀ, ਆਈ ਆਈ, ਹਾਂ ਦੱਸੋ
ਆਈ ਪਹਿਲਾਂ ਕਿ ਨਹੀਂ ਆਈ? ਆਈ ਟੀਮ, ਓਕੇ। ਅਗਰ ਪਹਿਲਾਂ ਤੁਹਾਡੀ ਟੀਮ ਆਈ, ਉਹਨਾਂ ਨੇ ਗੱਲਬਾਤ ਕੀਤੀ, 6-7 ਬੰਦੇ ਆਏ ਮੇਰੇ ਕੋਲੇ, ਠੀਕ ਹੈ।
ਜੀ।
ਅੱਛਾ ਜੀ, ਉਹਨਾਂ ਤੋਂ ਕੁਛ ਮੈਂ ਕਿਹਾ ਵੀ ਹੁਣ ਆਪਾਂ ਡਿਸਕਸ ਕਰ ਲੈਂਦੇ ਹਾਂ। ਮੈਨੂੰ ਦੱਸ ਕੇ ਨਹੀਂ ਆਏ, ਬਿਨਾਂ ਦੱਸੇ ਆਏ। ਮੈਨੂੰ ਇੱਕ ਸੈਕਿੰਡ, ਮੈਨੂੰ ਪੂਰੀ ਕਰਨ ਦਿਓ ਗੱਲ ਪੂਰੀ। ਤਾਂ ਮੈਨੂੰ ਬਿਨਾਂ ਦੱਸੇ ਆਏ ਉਹ, ਠੀਕ ਆ। ਇੱਥੇ ਮੇਰੇ ਕੋਲੇ ਬੈਠੇ, ਮੈਂ ਸਾਰੀ ਗੱਲਬਾਤ ਕੀਤੀ। ਮੈਂ ਕਿਹਾ ਜੀ ਹੁਣ ਤੁਸੀਂ ਕਲੀਅਰ ਕਰ ਲਓ, ਆਪਾਂ ਸਾਰੀ ਡਿਸਕਸ ਕਰ ਲੈਂਦੇ ਆ।
ਜੀ,
ਫੇਰ ਕਹਿੰਦੇ ਆ ਵੀ ਮੈਂ ਨਹੀਂ, ਅਸੀਂ ਕਰਨਾ ਨਹੀਂ ਜੀ ਡਿਸਕਸ, ਅਸੀਂ ਫੇਰ ਟਾਈਮ ਲਵਾਂਗੇ ਜੀ, ਅਸੀਂ ਇਸ ਤਰ੍ਹਾਂ ਕਰਾਂਗੇ।
ਠੀਕ ਹੈ ਜੀ।
ਮੇਰੇ ਗਵਾਹ ਬੱਚੇ ਵੀ ਕੋਲੇ ਬੈਠੇ ਸੀ। ਇੱਕ ਸੈਕਿੰਡ, ਪੂਰੀ ਗੱਲ ਹੋਣ ਦਿਓ, ਮੇਰੀ ਗੱਲ ਪੂਰੀ ਹੋਣ ਦਿਓ ਪਹਿਲਾਂ ਮੇਰੀ, let me speak, ਪਹਿਲਾਂ ਮੈਨੂੰ ਪੂਰੀ ਕਰਨ ਦਿਓ ਗੱਲ, ਠੀਕ।
ਉਹ ਤੁਹਾਡੇ ਨਾਲ ਗੱਲ ਕਰੋ ਕਰੋ ਕਰੋ
ਇਸ ਤਰ੍ਹਾਂ ਹੋਇਆ। ਅੱਛਾ, ਹੁਣ ਤੁਸੀਂ ਅੱਜ ਫੇਰ ਆ ਰਹੇ ਹੋ, ਠੀਕ ਆ।
ਜੀ।
ਮੈਂ ਤੁਹਾਨੂੰ ਕਰਤਾ ਲਾਓ, ਚਲੋ ਠੀਕ ਹੈ, ਆਪਾਂ ਡਿਸਕਸ ਕਰ ਲਾਂਗੇ। ਇੱਕ ਮਿੰਟ, ਕਿਉਂਕਿ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਮੈਨੂੰ ਗੱਲ ਪੂਰੀ ਕਰ ਲੈਣ ਦਿਓ ਪਹਿਲਾਂ, ਮੈਨੂੰ ਪੂਰੀ ਕਰਨ ਦਿਓ ਗੱਲ, ਠੀਕ ਹੈ।
ਨਹੀਂ, ਇਹ ਗੱਲ ਤੁਹਾਡੇ ਨਾਲ ਪਹਿਲਾਂ ਹੋਈ ਕਿ ਨਹੀਂ ਹੋਈ ਅੱਜ ਬਾਰੇ? ਕਰੋ।
ਤਾਂ ਮੈਂ ਉਦੋਂ ਵੀ ਇਹੀ ਗੱਲ ਕਹਿ ਰਿਹਾ ਸੀ ਵੀ ਮੈਂ ਸਾਇੰਟੀਫਿਕ ਲੈਂਗੁਏਜ 'ਚ ਗੱਲ ਕਰ ਸਕਦਾ, ਠੀਕ ਆ। ਹੁਣ ਵੀ ਮੈਂ ਇਹੀ ਕਹਿ ਰਿਹਾ ਵੀ ਮੈਂ ਸਾਇੰਟੀਫਿਕ ਲੈਂਗੁਏਜ 'ਚ ਗੱਲ ਕਰ ਸਕਦਾ, ਓਕੇ। ਅੱਛਾ, ਦੂਜੀ ਗੱਲ, ਤੁਸੀਂ ਕਿਹੜੀ ਸੁਸਾਇਟੀ ਤੋਂ ਆਏ ਹੋ ਜਾਂ ਜੋ ਵੀ ਆਏ ਹੋ, ਉਹਦਾ ਮਤਲਬ ਹੈ ਤਰਕ, ਹਨਾ? ਤਰਕ ਮੀਨਸ ਲੌਜਿਕ। ਤਾਂ ਤੁਹਾਡੇ ਕੋਲ ਲੌਜਿਕ ਹੋਣਾ ਚਾਹੀਦਾ, ਲੌਜਿਕ ਤੇ ਗੱਲ ਕਰਾਂਗੇ, ਬਟ ਤੁਹਾਡੇ ਕੈਮਰੇ ਆਫ ਹੋਣੇ ਚਾਹੀਦੇ ਆ। ਮੈਂ ਆਪਦੇ ਮੇਰੀ ਸੀਕ੍ਰੇਸੀ ਹੈ, ਮੇਰਾ ਜਿਹੜਾ ਕੋਚਿੰਗ ਇੰਸਟੀਚਿਊਟ ਹੈ ਮੇਰਾ ਪ੍ਰਾਈਵੇਟ ਹੈ, ਠੀਕ ਹੈ।
ਚਲੋ ਤੁਸੀਂ ਇੱਕ ਗੱਲ ਦੱਸੋ, ਤੁਹਾਡੇ ਨਾਲ ਅੱਜ ਦਾ ਟਾਈਮ ਫਿਕਸ ਹੋਇਆ ਕਿ ਨਹੀਂ ਹੋਇਆ? ਬਸ ਆਪਣੀ ਤਾਂ ਗੱਲ ਹੀ ਖਤਮ ਹੋ ਜੂ ਵੀ 11 ਵਜੇ ਭਾਈ ਆਪਾਂ ਬੈਠਾਂਗੇ।
ਮੇਰੀ ਗੱਲ ਸੁਣੋ, ਹੁਣ ਟਾਈਮ ਕਿੰਨਾ ਹੋ ਗਿਆ? ਪਹਿਲੀ ਗੱਲ, ਠੀਕ ਹੈ, 12 ਵੱਜ ਚੁੱਕਿਆ। ਮੇਰਾ ਕੋਈ ਕਲਾਸ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਸਰ,
ਤੁਹਾਨੂੰ ਕਿੰਨੇ ਫੋਨ ਆਏ? ਫੋਨ ਚੈੱਕ ਕਰੋ।
11 ਵਜੇ ਤੋਂ ਹੀ ਕਰਦੇ ਆ ਫੋਨ।
ਇੱਕ ਮਿੰਟ, ਮੇਰੀ ਗੱਲ ਪੂਰੀ ਕਰਨ ਹੋਣ ਦਿਓ। ਰਿਕਾਰਡਿੰਗ ਨਹੀਂ ਮੈਂ ਅਲਾਉ ਕਰ ਸਕਦਾ। ਹੁਣ ਤੁਸੀਂ ਇਹਨੂੰ ਜੋ ਮਰਜ਼ੀ ਸਮਝ ਲਓ, I don't have any problem. Recording ਮੈਂ ਆਪਣੇ ਕੋਚਿੰਗ ਸੈਂਟਰ ਤੇ ਅਲਾਉ ਨਹੀਂ ਕਰ ਸਕਦਾ, ਠੀਕ ਹੈ। ਤਾਂ ਵਿਦ ਡਿਊ ਰਿਸਪੈਕਟ, ਇੱਕ ਮਿੰਟ,
ਨਹੀਂ, ਫੇਰ ਤੁਸੀਂ ਕੀ ਨਹੀਂ ਕਰ ਸਕਦੇ?
ਚਲੋ ਫਿਰ ਨਹੀਂ, ਸਾਡੀ ਕੰਡੀਸ਼ਨ ਇਹ ਨਹੀਂ ਹੈ, ਤੁਹਾਡੀ ਪੂਰੀ ਹੋਈ ਨਹੀਂ।
ਜੇ ਤੁਹਾਡੀ ਕੰਡੀਸ਼ਨ ਹੈ, ਇੱਕ ਮਿੰਟ, ਇੱਕ ਮਿੰਟ, ਜੇ ਤੁਹਾਡੀ ਕੰਡੀਸ਼ਨ, ਇੱਕ ਮਿੰਟ, ਮੈਨੂੰ ਪੂਰੀ ਬੋਲਣ ਦਿਓ ਗੱਲ, ਉਦੋਂ ਬਾਅਦ ਮੈਂ ਕੋਈ ਗੱਲ ਹੀ ਨਹੀਂ ਕਰਨੀ। ਇੱਕ ਸੁਣ ਲਓ, ਜੇ ਵਿਦ ਡਿਊ, ਮੈਂ ਕਿਹਾ ਜਮਾ ਨਹੀਂ ਬੋਲਦਾ, with due respect one by one ਗੱਲ ਕਰਾਂਗੇ, ਸਾਰੀ ਗੱਲ ਲੌਜਿਕ ਤੇ ਕਰਾਂਗੇ।
ਤੂੰ ਜਿੰਨਾ ਚਿਰ ਮਰਜ਼ੀ ਕਰੋ, ਅਸੀਂ ਬੋਲਦੇ ਨਹੀਂ, ਪਰ ਜਦੋਂ ਮੈਂ ਬੋਲੂ ਉਦੋਂ ਬੋਲਣਾ ਨਹੀਂ।
ਜੇ ਉਦੇ ਵਾਂਗੂ ਮੀਂਗਣਾ ਹੀ ਘੋਲੀਆਂ ਨੇ ਐਵੇਂ, ਇੱਕ ਨੇ ਉਹ ਮੂੰਹ ਤੇ ਮਾਰਿਆ, ਉਹ ਕਾਪੀ ਜੀ ਮਾਰੀ ਮੂੰਹ ਤੇ ਬੱਚੇ ਦੇ, ਠੀਕ ਆ। ਆ ਬੈਠੇ ਆ ਕੋਲੇ, ਆ ਕੋਲੇ ਗਵਾਹ ਨੇ, ਬੱਚੇ ਗਵਾਹ ਨੇ ਮੇਰੇ।
ਰਿਕਾਰਡਿੰਗ ਹੋਊ, ਆਪਾਂ ਉਹ ਦੇਖ ਲੈਂਦੇ ਆ।
ਰਿਕਾਰਡਿੰਗ ਕੀਤੀ ਨਹੀਂ ਹੁੰਦੀ ਅਸੀਂ।
ਨਹੀਂ, ਕਾਪੀ ਮੂੰਹ ਤੇ ਮਾਰੀ ਤੁਸੀਂ ਕਹਿ ਰਹੇ ਹੋ,
ਬੱਚੇ ਆ ਪੁੱਛੋ, ਆ ਕੋਲੇ ਬੈਠੇ ਆ, ਤੁਹਾਡੇ ਬੰਦੇ ਬੈਠੇ ਆ, ਇਹਨਾਂ ਤੋਂ ਪੁੱਛੋ, ਪੁੱਛੋ।
ਕਿਉਂਕਿ ਕਾਪੀ ਮੂੰਹ ਤੇ ਮਾਰੀ ਸੀ।
ਕਾਪੀ ਮੂੰਹ ਤੇ ਨਹੀਂ ਮਾਰੀ ਔਰ ਫਿਰ ਵੀ ਕਾਪੀ ਅਸੀਂ ਇਸ ਢੰਗ ਨਾਲ ਢੱਕਾਂਗੇ ਇਸ ਗੱਲ ਨੂੰ ਇਹ।
ਲੋ ਆਏ ਕਾਪੀ ਮੂੰਹ ਤੇ ਮਾਰੀ ਆ, ਬੱਚੇ ਗਵਾਹਾਂ ਨੇ ਮੇਰੇ ਕੋਲੇ, ਸਮਝ ਗਏ ਨਾ ਗੱਲ? ਮੈਂ ਦੱਸਾਂ, ਠੀਕ ਹੈ?
ਨਹੀਂ, ਉਹਦਾ ਆਪਾਂ ਫਿਰ ਤਾਂ ਹੀ ਕਹਿੰਦੇ ਵੀ ਫਿਰ ਕੱਲ ਨੂੰ ਫਿਰ ਤੁਸੀਂ ਕੋਈ ਗੱਲ ਇਹੀ ਜੀ ਕਰੋ ਵੀ ਅਸੀਂ ਕੁਝ ਤੁਹਾਨੂੰ ਕਹਿਤਾ।
ਤਾਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਂ ਕਿਹਾ ਜਨਾਬ, ਮੈਂ ਕੁਛ ਨਹੀਂ ਇਹੋ ਜਿਹਾ ਗੱਲ ਕਹਿੰਦਾ, ਠੀਕ ਹੈ? ਬਟ ਕੈਮਰਾ ਮੈਂ ਅਲਾਉ ਨਹੀਂ ਕਰ ਸਕਦਾ। ਹੁਣ ਤੁਸੀਂ ਦੇਖ ਲਓ ਵੀ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ, ਠੀਕ ਹੈ?
ਦੇਖੋ, ਸਾਡੀ ਤਾਂ ਗੱਲ ਇੱਕ ਦੋ ਟੋਕੀ ਆ, ਅਸੀਂ ਕੋਈ ਬਾਹਲੀ ਲੰਬੀ ਗੱਲ ਹੀ ਨਹੀਂ ਕਰਨੀ।
ਮੈਂ ਦੋ ਟੁੱਕ ਨਹੀਂ ਕਰਨੀ, ਮੈਂ ਚਾਰ ਟੁੱਕ ਨਹੀਂ ਕਰਨੀ।
ਜੇ ਤੁਹਾਡਾ ਬੱਚਾ
ਮੈਂ ਗੱਲ, ਮੇਰੀ ਗੱਲ
ਕਿਉਂ
ਸੁੰਘ ਕੇ ਪੜ੍ਹਦਾ,
ਸੁਣੋ, ਮੈਂ ਗੱਲ ਹੀ ਨਹੀਂ ਕਰਨੀ, ਬਸ ਖਤਮ ਖਤਮ
ਨਹੀਂ ਕਰਨੀ ਗੀ ਫਿਰ ਤੁਸੀਂ? ਨਹੀਂ ਕਰਨੀ
ਮਾੜਾ ਟਾਈਮ ਤਾਂ ਦੇ ਯਾਰ।
ਖਤਮ।
ਕੋਈ ਨਹੀਂ ਕਰਨੀ ਤਾਂ ਨਾ ਸਹੀ।
ਕੀ ਟਾਈਮ?
ਅਸਲ ਤਾਂ ਬਹਾਨਾ,
ਕੋਈ ਗੱਲ ਤੇ ਹੋਊ ਨਾ। ਕੈਮਰਾ ਬੰਦ ਕਰੋ, ਕਰਦੇ ਆ ਗੱਲ ਆਪਾਂ।
ਅਸਲ ਤਾਂ ਬਹਾਨਾ ਬਣਾ ਕੇ ਭੱਜਣਾ ਹੈ।
ਇਹ ਥੋੜੀ ਗੱਲ ਬਹਾਨਾ ਬਹਾਨਾ। ਤੁਸੀਂ ਕਰੋ ਬੰਦ, ਆਪਾਂ ਹੁਣੇ ਕਰਦੇ ਆ ਟਾਕ। ਆ ਤੁਸੀਂ ਆ ਬੰਦ ਕਰੋ ਕੈਮਰੇ ਕੂਮਰੇ ਆਪਦੇ, ਆਪਾਂ ਕਰਦੇ ਆ ਟਾਕ, ਨੋ ਪ੍ਰੋਬਲਮ, 2 ਘੰਟੇ ਵੀ ਕਰਾਂਗੇ।
ਨਹੀਂ, ਸਾਡੀ ਸੇਫਟੀ ਦੀ ਕੀ ਮਤਲਬ ਹੈ?
ਚਲੋ
ਮੈਂ
ਤੁਹਾਡੀ ਪ੍ਰਾਈਵੇਟ ਥਾਂ ਤੇ ਆ ਕੇ ਅਸੀਂ ਆਪਦੀ ਸੇਫਟੀ ਨੂੰ ਕਿਵੇਂ ਪਾਸੇ ਰੱਖ ਦਈਏ? ਤੁਸੀਂ ਤਾਂ ਕਹਿੰਦੇ ਹੋ ਤੁਹਾਡੀ ਸੇਫਟੀ ਹੈ।
ਫਿਰ ਤੁਸੀਂ ਤੁਹਾਨੂੰ ਬੁਲਾਇਆ ਕਿਹਨੇ ਆ? ਨਾ ਆਓ ਤੁਸੀਂ।
ਹੈ, ਤੁਸੀਂ ਤੁਹਾਡਾ
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ,
ਤੁਸੀਂ ਸਮਾਜ
ਫੋਨ ਤੇ ਗੱਲ ਹੋਈ, ਉਹਦੀ
ਠੀਕ ਹੈ ਨਾ?
ਵਾਸਤੇ ਕਰੋ
ਰਿਕਾਰਡਿੰਗ ਦੇ
ਤੁਸੀਂ
ਗਲਤ ਗੱਲਾਂ ਤਾਂ।
ਦੇ।
ਕੌਣ ਹੋ? ਤੁਸੀਂ ਕੌਣ ਹੋ? ਠੀਕ ਹੈ, ਮੈਨੂੰ ਨਹੀਂ ਕੋਈ ਮਤਲਬ।
ਹਾਂ, ਬਹਿ ਜਾਓ, ਤੁਹਾਨੂੰ ਇਹ ਦੱਸ ਦਿੰਦੇ ਆ ਪਹਿਲਾਂ ਕੌਣ ਆ।
ਮੈਂ ਕਿਹਾ ਮੈਨੂੰ ਲੋੜ ਹੀ ਨਹੀਂ, ਬਸ ਠੀਕ ਹੈ, ਬਹਿਸ ਹੋ ਗਈ।
ਨਹੀਂ, ਫਿਰ ਤਾਂ ਗੱਲ ਹੀ ਖਤਮ ਹੋ ਗਈ। ਤੁਸੀਂ ਵੀਡੀਓ ਪਾ ਕੇ ਲੋਕਾਂ ਨਾਲ ਚੀਟਿੰਗ ਕਰੀ ਜਾਂਦੇ ਆ।
ਓਕੇ, ਕੋਈ ਚੀਟਿੰਗ ਨਹੀਂ ਹੈ, ਠੀਕ
ਚੀਟਿੰਗ ਹੀ ਹੈ,
100% ਚੀਟਿੰਗ ਅਸੀਂ
ਹੈ?
ਧੋਖੇਬਾਜ਼ੀ ਹੈ।
ਬਿਲਕੁਲ।
ਫਿਰ ਬੰਦ ਕਰੋ, ਗੱਲ ਕਰਦੇ ਆ, ਡਿਸਕਸ ਕਰਦੇ ਆ।
ਫਿਰ ਕਰੋ, ਬੈਠੋ
ਨਹੀਂ, ਗੱਲ ਕੀ ਆ? ਤੁਸੀਂ ਬੱਚੇ
ਆਏ ਨਹੀਂ ਨਾ ਗੱਲਾਂ ਹੁੰਦੀਆਂ ਹੁੰਦੀਆਂ, ਆਏ ਨਹੀਂ ਨਾ ਜਿਵੇਂ ਤੁਸੀਂ ਕਰਦੇ ਹੋ।
ਫਿਰ, ਬਹਿੰਦੇ ਕਿਉਂ ਨਹੀਂ?
ਆਏ ਤਾਂ ਕੇਸਾਂ ਹੀ ਥੋੜੀ ਹੁੰਦੀਆਂ ਵੀ 10 ਬੰਦੇ ਇਕੱਠੇ ਹੋ ਕੇ ਆ ਗਏ।
ਨਹੀਂ ਨਹੀਂ, ਧੱਕਾ ਕਾਹਦਾ?
ਤੇ ਪਹਿਲਾਂ ਤੁਸੀਂ ਉਹਦੇ ਕੀ ਕਰ ਲਿਆ?
ਦੱਸ ਕਿੱਥੋਂ?
ਫੋਨ ਕਰਕੇ ਆਏ ਆ।
ਇੱਕ ਮਿੰਟ, ਉਹਦੇ ਤੁਸੀਂ 6 ਬੰਦੇ ਆਏ, ਉਹਦੇ ਕੀ ਕਰ ਲਿਆ ਤੁਸੀਂ?
ਨਹੀਂ ਕਰਨਾ ਸੀ, ਅਸੀਂ ਕੋਈ ਲੜਨ ਥੋੜੋਂ ਆਏ ਆ।
ਤੁਹਾਡੀ ਇੱਕ ਗੱਲ ਨਹੀਂ ਆਉਣੀ ਤੁਹਾਨੂੰ। ਐਵੇਂ ਚੌਧਰ ਕਰੀ ਜਾਂਦੇ ਹੁਣ ਇੱਥੇ ਬੈਠ ਕੇ, ਐ ਨਹੀਂ ਚੱਲਦੀਆਂ ਹੁੰਦੀਆਂ
ਅਸੀਂ ਲੜਨ ਥੋੜ,
ਨਹੀਂ ਤੁਸੀਂ
ਚੀਜ਼ਾਂ।
ਅਸੀਂ ਕੋਈ ਲੜਨਾ ਕਰਨਾ ਹੈ।
ਆਹ ਨਹੀਂ, ਤੁਸੀਂ ਉਦੋਂ ਵੀ ਸ਼ਬਦਾਂ ਦੀ ਗਲਤ ਵਰਤੋਂ ਕੀਤੀ ਹੈ ਨਾ।
ਨਹੀਂ, ਗਲਤ ਵਰਤੋਂ ਜਨਾਬ, ਮੈਂ ਪੂਰੀ ਰਿਸਪੈਕਟ ਨਾਲ ਬੋਲਿਆ।
ਨਹੀਂ, ਅੱਜ ਵੀ ਤੁਸੀਂ ਅੱਛਾ।
ਜਦੋਂ ਤੁਸੀਂ ਆਏ ਕੈਮਰੇ ਮੂੰਹ 'ਚ ਥੰਨੋਗੇ, ਫੇਰ ਨਹੀਂ ਅਲਾਉ ਕਰਦਾ, ਮੈਂ ਨਹੀਂ ਕਰਦਾ।
ਨਹੀਂ, ਹੁਣ ਤੁਸੀਂ ਲੋਕਾਂ
ਕਿਉਂ
ਇਦਾਂ ਨਹੀਂ।
ਨਾਲ
ਮਤਲਬ
ਕਰਨਾ ਹੀ ਨਹੀਂ
ਫਰੇਬ ਕਰ ਰਹੇ ਹੋ, ਧੋਖਾ ਕਰ ਰਹੇ ਹੋ ਲੋਕਾਂ ਨਾਲ।
ਤੁਸੀਂ ਗੱਲ ਨਹੀਂ ਕਰਨੀ।
ਧੋਖਾ, ਡੈਫਾਮੇਸ਼ਨ ਹੋ ਜੂ ਤੁਹਾਡੇ ਤੇ। ਪ੍ਰੂਫ ਹੈਗਾ ਤੁਹਾਡੇ ਕੋਲ ਕੋਈ?
ਹਾਂ, ਮੈਂ ਪ੍ਰੂਫ ਕਰੂੰਗਾ।
ਹਾਂ ਬਿਲਕੁਲ, ਤੁਸੀਂ ਧੋਖਾ ਕਰ ਰਹੇ ਹੋ, ਤੁਹਾਡੇ ਖਿਲਾਫ
ਤੁਸੀਂ ਮੈਂ ਇਹ
ਪ੍ਰੂਫ ਹੋਣਾ ਚਾਹੀਦਾ ਤੁਹਾਡੇ ਕੋਲ।
ਧੋਖਾ ਹੈ, ਧੋਖਾ ਹੈ,
ਗੱਲ ਮੈਂ ਪ੍ਰੂਫ ਕਰੂੰ।
ਅੱਛਾ,
ਤੁਸੀਂ ਦੋ ਬੱਚੇ ਦੇ ਦਿਓ ਜਿਨ੍ਹਾਂ ਨੂੰ ਸਿਖਾਇਆ ਕਿ ਆਹ ਬੱਚਿਆਂ ਨੂੰ
ਪ੍ਰੂਵ ਕਰਾਂਗੇ।
ਮੈਂ ਕਿਉਂ ਦੇਵਾਂ ਬੱਚੇ?
ਅਸੀਂ ਟ੍ਰੇਨਿੰਗ ਦੇ ਕੇ
ਇੱਕ ਮਿੰਟ, ਆ ਫੜੋ, ਆ ਫੜੋ ਮਾੜਾ, ਆਹ ਮਾਈਕ ਫੜੋ, ਕੋਈ ਗੱਲ
ਤੁਸੀਂ ਚਾਰ
ਪਿਆ ਹੀ ਹੈ।
ਨਹੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ ਬਸ।
ਤੁਸੀਂ
ਮੈਂ ਕਹਿੰਦਾ ਮੇਰੀ ਗੱਲ ਰਿਕਾਰਡਿੰਗ ਕਰੋ, ਮੈਨੂੰ ਫੜਾ।
ਹਾਂ ਸਰ, ਐ ਨਾ ਨਾ ਬਦਲਿਆ ਕਰੋ।
ਤੂੰ ਮੈਂ ਬੋਲ ਰਿਹਾ, ਮਾਈਕ ਤੂੰ ਫੜ ਲੈ, ਮੈਂ ਬੋਲਦਾ,
ਹੁਣ ਉਹਨਾਂ ਨੇ ਕਿਹਾ ਤੁਹਾਨੂੰ ਵੀ ਪੁੱਛੂ ਪੁੱਛੂ, ਛੱਡ ਦਿਓ, ਕੈਮਰਾ ਛੱਡ ਦਿਓ।
ਚਲੋ ਚਲੋ
ਹਾਂ ਜਨਾਬ,
ਗੱਲ ਕਰਦਾ।
ਚਲੋ ਚਲੋ,
ਜਿਹੜਾ ਵੀ ਬੰਦਾ,
ਤੁਸੀਂ ਇੱਕ ਮਿੰਟ ਸਰ, ਤੁਸੀਂ ਕੀ ਕਹਿ ਰਹੇ ਸੀ ਬਈ ਮੈਂ ਕੀ ਧੋਖਾ ਕਰ ਰਿਹਾ ਮੈਂ?
ਤੁਸੀਂ ਧੋਖਾ ਕਰ ਰਹੇ ਹੋ।
Do you, ਹਾਂ, ਤੁਹਾਡੇ ਕੋਲੇ ਕੋਈ ਪ੍ਰੂਫ ਹੈਗਾ ਇਸ ਗੱਲ ਦਾ?
ਹਾਂਜੀ ਹਾਂਜੀ।
ਕੋਈ ਪ੍ਰੂਫ ਹੈ ਤੁਹਾਡੇ ਕੋਲੇ?
ਮੈਂ ਕਹਿੰਦਾ
ਇੱਕ ਮਿੰਟ ਚੁੱਪ,
ਜਿਹੜੀ ਜਿਹੜੀ
ਜਿਹੜਾ ਵੀ ਬੰਦਾ ਸੁੰਘ ਕੇ ਪੜਨ ਦਾ ਦਾਅਵਾ ਕਰਦਾ, ਉਹ
ਇੱਕ ਇੱਕ ਬੰਦੇ ਨਾਲ ਇੱਕ ਗੱਲ ਕਰਦਾ ਹੁੰਦਾ ਆ
ਇੱਕ ਮਿੰਟ।
ਲੋਕਾਂ ਨਾਲ ਧੋਖਾ ਕਰਦਾ।
ਤੁਸੀਂ ਇੱਧਰ ਗੱਲ ਕਰੋ,
ਇਹ ਸਿਸਟਮ ਨਹੀਂ ਹੁੰਦਾ।
ਚਲੋ
ਅਸੀਂ ਟਰਕਿਸ਼ ਸੁਸਾਇਟੀ
ਹਾਂਜੀ,
ਚਲੋ ਚਲੋ, ਅਸੀਂ ਕਹਿ ਰਹੇ ਹਾਂ ਤੁਸੀਂ ਧੋਖਾ ਕਰ ਰਹੇ ਹੋ।
ਵੱਲੋਂ ਗੱਲ ਕਰ ਰਹੇ ਹਾਂ।
ਤੁਸੀਂ ਧੋਖਾ ਇਹ ਕਰ ਰਹੇ ਹੋ ਵੀ ਜਿਹੜਾ ਅੱਖਾਂ ਨਾਲ ਅੱਖਾਂ ਬੰਨ੍ਹ ਕੇ ਸੁੰਘ ਕੇ ਪੜ੍ਹਨ ਦੀ ਗੱਲ ਹੈਗੀ ਹੈ, ਇਹ ਨਿਰੀ ਚੀਟਿੰਗ ਹੈ, ਲੋਕਾਂ ਨੂੰ ਉੱਲੂ ਬਣਾਉਣਾ ਹੈਗਾ।
ਅੱਛਾ, ਓਕੇ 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 ਓਕੇ।
ਤੁਸੀਂ ਇਸ ਗੱਲ ਨੂੰ ਪ੍ਰੂਵ ਕਰਨ ਤੋਂ ਭੱਜ ਰਹੇ ਹੋ।
ਤੁਸੀਂ ਪ੍ਰੂਵ ਕਰ ਸਕਦੇ ਹੋ ਇਹ ਗੱਲ?
ਹਾਂ ਬਿਲਕੁਲ, ਬਿਨਾਂ
ਅਸੀਂ ਇਹ ਗੱਲ ਬਿਲਕੁਲ ਪ੍ਰੂਵ ਕਰ ਸਕਦੇ ਹਾਂ।
ਅੱਛਾ,
ਦੇਖੇ ਤੋਂ ਪੜਨ, ਸੁੰਘ ਕੇ ਪੜਨ ਨੂੰ ਅਸੀਂ ਪ੍ਰੂਵ ਕਰਦੇ ਹਾਂ ਕਿ ਇਹ ਧੋਖਾ।
ਓਕੇ ਓਕੇ, ਠੀਕ ਹੈ।
ਹੁਣ ਦੱਸੋ ਅਬ ਦੇ ਦੇ।
ਹੁਣ ਕੈਮਰਾ ਬੰਦ ਕਰ ਦਿਓ ਜੇ ਕਰਨਾ ਤਾਂ, ਗੱਲ ਕਰਨੀ ਹੈ ਤਾਂ ਕੈਮਰਾ ਬੰਦ ਕਰ ਦਿਓ, ਅਦਰਵਾਈਜ਼ ਠੀਕ ਜਾ ਸਕਦੇ ਹੋ ਤੁਸੀਂ।
ਨਹੀਂ,
ਇੱਕ ਮਿੰਟ ਬੰਦ ਕਰ, ਇੱਕ ਮਿੰਟ ਕਰ, ਓਨਾ ਚਿਰ ਕਰ ਲਓ ਜਿੰਨਾ ਚਿਰ ਇਹਨਾਂ ਦਾ ਬੰਦ। ਹੁਣ ਦੱਸੋ।
ਹੁਣ ਕੈਮਰਾ ਤਾਂ ਮੈਂ ਔਨ ਕਰੂੰਗਾ, ਮੈਂ ਤਾਂ ਕਰੂੰਗਾ।
ਨਹੀਂ, ਫਿਰ ਅਸੀਂ ਵੀ ਕਰਾਂਗੇ, ਫਿਰ ਅਸੀਂ ਵੀ ਕਰਾਂਗੇ।
ਨਹੀਂ, ਫੇਰ ਤਾਂ ਇਹ ਵੀ ਔਨ ਹੋ ਜੂ।
ਹਾਂ, ਬਸ ਫਿਰ ਜਾਓ, any time.
ਨਹੀਂ ਨਹੀਂ ਜੀ, ਇਹ ਕੋਈ ਮਤਲਬ ਨਹੀਂ ਬਣਦਾ।
I don't have any time.
No, we don't have time for you. We are here because you are cheating people, because you are cheating people.
ਹਾਂ ਫਿਰ ਕੌਣ ਕਹਿੰਦਾ ਹੈ?
If you have a proof, prove it. If you don't have a proof, you
ਤੁਸੀਂ ਧਮਕਾ ਰਹੇ ਹੋ
ਤੁਸੀਂ
have to
ਸਾਨੂੰ।
ਮੇਰੇ ਤੇ ਅਫਸਰ ਲੱਗੇ ਹੋ, ਮੈਂ ਨਹੀਂ ਕਰਦਾ।
ਤੁਸੀਂ ਮੇਰੇ ਤੁਸੀਂ ਕੀ
ਤੁਸੀਂ ਮੇਰੇ
ਹਾਂ ਹਾਂ, ਬਸ
ਲੱਗੇ ਹੋ?
ਲੱਗੇ ਹੋ
ਅਸੀਂ
ਤੁਸੀਂ ਕੌਣ ਲੱਗੇ ਹੋ?
ਤੇ ਤੁਸੀਂ ਫਿਰ ਇੱਥੇ
ਆਹੀ ਚਾਹੁੰਦੇ ਹਾਂ।
ਤੁਸੀਂ ਕੌਣ ਲੱਗੇ ਹੋ?
ਬੈਠਣ ਵਾਲੇ ਹੁੰਨੇ ਕੌਣ? ਮੇਰੀ ਇੰਸਟੀਟਿਊਸ਼ਨ 'ਚ ਕਿਵੇਂ ਵੜਦੇ ਹੋ
ਤੁਸੀਂ ਕੌਣ ਹੁੰਦੇ ਹੋ?
ਅੱਛਾ ਹਾਂ, ਇਹ ਕੋਈ ਗੱਲ ਨਹੀਂ, ਇਹ ਵੀ ਆ ਜੂਗਾ, ਸ਼ੋ ਹੋ ਜੂਗਾ ਵੀ ਭਾਈ ਵੜ
ਤੁਸੀਂ?
ਨਾ ਨਾ, ਸਕੂਲ ਚ ਜ਼ਰੂਰ ਆ ਜੀ, ਉਹ ਸਕੂਲ ਆਊਗਾ ਮੈਂ।
ਸਕਦਾ ਸਮਝ ਵੀ ਕਿ ਨਾ। ਹੈ ਕਦੋਂ ਆਊਗਾ ਦੱਸੋ ਕਿੰਨੇ ਵਜੇ? ਹਾਂ ਹਾਂ, ਤੁਸੀਂ ਪੁੱਛ ਲਓ ਕਿੰਨੇ ਵਜੇ ਆ।
ਮੈਂ ਤਾਂ ਫਿਰ ਉਹਦੀ ਖੁਦ ਵੀ ਕਰੂੰਗਾ ਤਜਰਬਾ।
ਬਿਲਕੁਲ ਕਰੋ, ਕੋਈ ਗੱਲ ਨਹੀਂ। ਅਸੀਂ ਤਾਂ।